ਹਾਂਜੀ ਦੋਸਤੋ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ, ਜੈ ਗੰਗੇ ਮਈਆ। ਸੋ ਦੋਸਤੋ, ਅਸੀਂ ਹਰਿਦੁਆਰ ਤੋਂ ਜਲ ਲੈ ਕੇ ਹਰਿਦੁਆਰ ਤੋਂ ਤਕਰੀਬਨ ਤਕਰੀਬਨ ਅਸੀਂ ਵੀਹ ਪੱਚੀ ਕਿਲੋਮੀਟਰ ਅੱਗੇ ਨਿਕਲੇ ਆਏ ਆ ਤੇ ਇੱਥੋਂ ਭਗਵਾਨਪੁਰਾ ਹੈਗਾ ਇਹ ਤੇਈ ਕਿਲੋਮੀਟਰ। ਪਰ ਅਸੀਂ ਐਕਟਿਵਾ ਤੇ ਆ ਤੇ ਸਾਡੇ ਨਾਲ ਦਾ ਜਿਹੜਾ ਸਾਡਾ ਜੱਥਾ ਏ ਉਹ ਹਜੇ ਪਿੱਛੇ ਆ, ਕਿਉਂਕਿ ਜਾਮ ਬਹੁਤ ਤਕੜਾ ਲੱਗਿਆ ਹੋਇਆ ਤਾਂ। ਲੇਕਿਨ ਫੇਰ ਵੀ ਸਾਡੀਆਂ ਢੂਈਆਂ ਰਹਿ ਗਈਆਂ, ਸਾਡੀਆਂ ਲੱਤਾਂ ਰਹਿ ਗਈਆਂ, ਸਾਡਾ ਬੁਰਾ ਹਾਲ ਹੋ ਗਿਆ। ਤੇ ਧੰਨ ਆ, ਧੰਨ ਆ ਬਾਈ ਜੀ ਆਹ ਬੰਦੇ ਜਿਹੜੇ ਆ ਕਾਵੜ ਲੈ ਕੇ ਜਾਂਦੇ ਆ। ਇਹਨਾਂ ਨੇ ਤੁਰ ਕੇ ਜਾਣਾ, ਕਿਸੇ ਨੇ ਪੰਜ ਸੌ ਕਿਲੋਮੀਟਰ ਤੇ ਜਾਣਾ, ਕਿਸੇ ਨੇ ਚਾਰ ਸੌ ਕਿਲੋਮੀਟਰ ਤੇ ਜਾਣਾ, ਕਿਸੇ ਨੇ ਤਿੰਨ ਸੌ ਕਿਲੋਮੀਟਰ ਤੇ ਜਾਣਾ ਏ। ਧੰਨ ਆ ਬਾਈ, ਇਹ ਬਹੁਤ ਧੰਨ ਹੈ। ਆਹ ਦੇਖੋ ਮੇਰੇ ਪਿੱਛੇ ਦੇਖੋ, ਉਹ ਦੇਖੋ ਚੱਕੀ, ਕਿਸੇ ਨੇ ਇਕਵੰਜਾ ਕਿਲੋ ਦੀ ਕਾਵੜ ਚੱਕੀ ਹੋਈ ਆ, ਕਿਸੇ ਨੇ ਇਕਾਹਠ ਕਿਲੋ ਦੀ ਚੱਕੀ ਆ, ਕਿਸੇ ਨੇ ਇਕਹੱਤਰ ਕਿਲੋ ਦੀ ਚੱਕੀ ਆ, ਕਿਸੇ ਨੇ ਗਿਆਰਾਂ ਕਿਲੋ ਦੀ ਚੱਕੀ ਆ, ਕਿਸੇ ਨੇ ਇੱਕੀ ਕਿਲੋ ਦੀ ਚੱਕੀ ਆ। ਤੇ ਦੇਖੋ ਤੁਸੀਂ, ਅਗਰ ਤੁਸੀਂ ਦਸ ਕਿਲੋਮੀਟਰ ਬਿਨਾਂ ਕਿਸੇ ਵਜਨ ਤੋਂ ਵੀ ਤੁਰੋਗੇ ਨਾ, ਤਾਂ ਵੀ ਤੁਹਾਡੇ ਪੱਟਾਂ ਦੇ ਵਿੱਚ ਫੁੱਲੀਆਂ ਪੈ ਜਾਣੀਆਂ। ਲੇਕਿਨ ਦੇਖੋ ਇਹਨਾਂ ਦੇ ਉੱਪਰ ਕਿੰਨੀ ਮਿਹਰ ਹੁੰਦੀ ਆ, ਕਿੰਨੀ ਕਿਰਪਾ ਹੁੰਦੀ ਹੈ ਭੋਲੇਨਾਥ ਦੀ। ਕਮਾਲ ਹੈ ਯਾਰ, ਮੈਂ ਹੈਰਾਨ ਰਹਿ ਗਿਆ ਦੇਖ ਕੇ। ਇੱਕ ਨਹੀਂ ਆ, ਇੱਕ ਕਾਵੜ ਵਾਲਾ ਨਹੀਂ ਆ, ਕਰੋੜਾਂ ਦੇ ਹਿਸਾਬ ਨਾਲ ਆ, ਲੱਖਾਂ ਕਰੋੜਾਂ ਜਿਹੜੇ ਕਾਵੜਾਂ ਲੈ ਕੇ ਹਰ ਸਾਲ ਜਾਂਦੇ ਆ। ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ, ਨੌਜਵਾਨ, ਬਜ਼ੁਰਗ, ਬੱਚੇ, ਹਰ ਉਮਰ ਦਾ ਵਿਅਕਤੀ।